ਦੋਸਤੋ, ਇੱਕ ਮਿੰਟ ਲਈ ਸੋਚ ਕੇ ਵੇਖੋ ਕਿ ਕਿੱਦਾਂ ਦਾ ਮਾਹੌਲ ਹੋਵੇਗਾ ਕਿ ਤੁਸੀਂ ਤੁਰੇ ਜਾਂਦੇ ਹੋ, ਤੁਹਾਡੀ ਜੇਬ ਦੇ ਵਿੱਚ ਜਾਂ ਤੁਸੀਂ ਕਿਸੇ ਜਗ੍ਹਾ ਤੇ ਖੜੇ ਹੋ, ਤੁਹਾਡੇ ਨਾਲ ਦੇ ਦੀ ਜੇਬ ਦੇ ਵਿੱਚ ਕੋਈ ਬਲਾਸਟ ਹੋ ਜਾਵੇ ਤੇ ਆਲੇ ਦੁਆਲੇ ਤੁਹਾਨੂੰ ਇਸ ਤਰੀਕੇ ਦੀਆਂ ਖਬਰਾਂ ਆਉਣੀਆਂ ਸੁਣਾਈ ਦੇਣ ਲੱਗ ਪੈਣ ਕਿ ਭਾਈ ਉੱਧਰ ਬਲਾਸਟ ਹੋ ਗਿਆ, ਉਹਦੀ ਜੇਬ ਦੇ ਵਿੱਚ ਬਲਾਸਟ ਹੋ ਗਿਆ। ਇਹ ਕਿੱਦਾਂ ਦਾ ਮਾਹੌਲ ਹੋਵੇਗਾ, ਤੁਸੀਂ ਬੰਦਾ ਸੋਚ ਕੇ ਵੀ ਕੰਬ ਜਾਂਦਾ। ਇਸੇ ਤਰੀਕੇ ਦਾ ਮਾਹੌਲ ਬਣਿਆ ਜੀ ਲੈਬਨਨ ਦੇ ਵਿੱਚ। ਲੈਬਨਨ ਦੇ ਵਿੱਚ ਇਹ ਮਾਹੌਲ ਕਿਉਂ ਬਣਿਆ, hezbollah ਕੌਣ ਹੈ, Israel ਦੇ ਨਾਲ ਇਹਦਾ ਕੀ ਲੈਣਾ ਦੇਣਾ, ਇਸ ਸਾਰੇ ਮਸਲੇ ਦੇ ਉੱਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਜੇਕਰ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦੇਣਾ। ਸੋ ਜੇਕਰ ਆਪਾਂ ਵੇਖੀਏ ਤਾਂ ਜੀ ਇਹ ਜਿਹੜਾ Israel ਤੇ ਜਿਹੜਾ ਫਿਲਿਸਤੀਨ ਹੈ, Israel ਤੇ ਜਿਹੜਾ ਗਾਜ਼ਾ ਦਾ ਲੇਟੈਸਟ ਕਨਫਲਿਕਟ ਹੈ, ਇਹਨੂੰ ਚੱਲਦੇ ਨੂੰ ਹੁਣ ਤਕਰੀਬਨ ਸਾਲ ਹੋ ਚੱਲਿਆ। ਵੈਸੇ ਤਾਂ ਦਹਾਕਿਆਂ ਪੁਰਾਣਾ ਜਿਹੜਾ ਇਹਨਾਂ ਦੀ ਇਹ ਵਾਰ ਚੱਲ ਰਹੀ ਹੈ Israel ਤੇ ਫਿਲਿਸਤੀਨ ਦੀ ਤੇ ਜਾਂ Israel ਤੇ ਗਾਜ਼ਾ ਦੀ, ਪਰ ਸੱਤ ਅਕਤੂਬਰ ਵੀਹ ਸੌ ਤੇਈ ਨੂੰ ਜਿਹੜਾ hamas ਦੇ ਲੋਕਾਂ ਦੇ ਵੱਲੋਂ ਜਾ ਕੇ ਗਾਜ਼ਾ ਆਪਣੇ Israel ਦੇ ਅੰਦਰ ਅਟੈਕ ਕੀਤਾ ਜਾਂਦਾ, ਕਤਲੋਗਾਰਤ ਕੀਤੀ ਜਾਂਦੀ ਆ, ਬਾਰਾਂ ਸੌ ਅਬਾਊਟ ਬਾਰਾਂ ਸੌ ਲੋਕਾਂ ਨੂੰ ਮਾਰ ਦਿੱਤਾ ਜਾਂਦਾ, ਬਹੁਤਿਆਂ ਨੂੰ ਬੰਧਕ ਬਣਾ ਕੇ ਨਾਲ ਲੈ ਆਉਂਦੇ ਆ। ਇਹਦੇ ਜਵਾਬ ਦੇ ਵਿੱਚ Israel ਦੇ ਵੱਲੋਂ ਜਿਹੜੀ ਆ ਮਿਲਟਰੀ ਕਾਰਵਾਈ ਆਰੰਭੀ ਜਾਂਦੀ ਆ। ਪਹਿਲਾਂ ਉਹ ਹਵਾਈ ਹਮਲੇ ਕਰਦੇ ਨੇ, ਉਸ ਤੋਂ ਬਾਅਦ ਜਿਹੜਾ ਗਰਾਊਂਡ ਇਨਵੇਜਨ ਵੀ ਜ਼ਮੀਨੀ ਪੱਧਰ ਤੇ ਵੀ ਗਾਜ਼ਾ ਦੇ ਅੰਦਰ ਜਿਹੜੀਆਂ ਇਜ਼ਰਾਈਲੀ ਫੋਰਸਸ ਦਾਖਲ ਹੋ ਜਾਂਦੀਆਂ। ਹੁਣ ਤੱਕ ਜਿਹੜਾ ਹਜ਼ਾਰਾਂ ਹੀ ਲੋਕ ਗਾਜ਼ਾ ਦੇ ਅੰਦਰ ਮਾਰੇ ਜਾ ਚੁੱਕੇ ਨੇ, ਚਾਲੀ ਹਜ਼ਾਰ ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਵੀ ਸ਼ਾਮਲ ਨੇ। ਸੋ ਇਹ ਸਾਰਾ ਕੁਝ ਚੱਲ ਰਿਹਾ Israel ਤੇ ਗਾਜ਼ਾ ਦੇ ਦਰਮਿਆਨ। Israel ਦਾ ਤੇ ਗਾਜ਼ਾ ਦਾ ਕਹਿ ਲਓ ਗਵਾਂਢੀ ਮੁਲਕ ਆ ਲੈਬਨਨ। ਲੈਬਨਨ ਦੇ ਅੰਦਰ ਜਿਹੜੀਆਂ ਦੋ ਐਂਟੀਟੀਜ਼ ਨੇ, ਇੱਕ ਤਾਂ ਲੈਬਨਨ ਆ, ਲੈਬਨਨ ਸਰਕਾਰ ਆ, ਉਹਨਾਂ ਦਾ ਆਪਣੀ ਜਿਹੜੀ ਮਿਲਟਰੀ ਸਟੈਬਲਿਸ਼ਮੈਂਟ ਆ। ਦੂਸਰੇ ਪਾਸੇ ਹੈਗਾ hezbollah। Hezbollah ਵੀ ਇੱਕ ਬਹੁਤ ਵੱਡੀ ਜਿਹੜੀ ਤਾਦਾਦ ਦੇ ਵਿੱਚ ਉੱਥੇ ਮੌਜੂਦ ਆ, ਲੱਖ ਤੱਕ ਉਹਨਾਂ ਦੀ ਜਿਹੜੀ ਆ ਉਹਨਾਂ ਦੇ ਜਿਹੜਾ ਉਹਨਾਂ ਦੀ ਜਾਂ ਕਹਿ ਲਓ ਉਹਨਾਂ ਦੇ ਜਿਹੜੇ ਲੜਾਕੇ ਨੇ ਉਹਨਾਂ ਦੀ ਗਿਣਤੀ ਦੱਸੀ ਜਾਂਦੀ ਆ hezbollah ਦਿਆਂ ਦੀ। ਇਹ ਯੂਕੇ ਨੇ ਤੇ ਯੂ ਐਸ ਏ ਨੇ ਇਸ hezbollah ਜਥੇਬੰਦੀ ਨੂੰ ਦਹਿਸ਼ਤਗਰਦ ਐਲਾਨਿਆ ਹੋਇਆ ਤੇ ਇਹਨੂੰ ਜਿਹੜਾ hezbollah ਆ ਇਹਨੂੰ ਵੀ ਈਰਾਨ ਦਾ ਸਮਰਥਨ ਆ। ਈਰਾਨ ਜਿਹੜਾ ਉਹ ਉਹਦੇ ਕੋਲ ਤਿੰਨ ਹਾਹੇ ਨੇ ਮਿਡਲ ਈਸਟ ਦੇ ਵਿੱਚ, ਇੱਕ hamas ਜਿਹੜੀ ਕਿ ਗਾਜ਼ਾ ਦੇ ਅੰਦਰ Israel ਦੇ ਨਾਲ ਲੜ ਰਹੀ ਆ, ਫਿਰ ਉਹਨਾਂ ਦੇ ਕੋਲ hezbollah ਆ ਜਿਹੜੀ ਲੈਬਨਨ ਦੇ ਅੰਦਰ ਮੌਜੂਦ ਹੈ, ਫਿਰ ਉਹਨਾਂ ਦੇ ਕੋਲ ਹੂਥੀਜ਼ ਨੇ ਜਿਹੜੇ ਕਿ ਯੈਮਨ ਦੇ ਅੰਦਰ ਮੌਜੂਦ ਨੇ, ਉਹ ਵੀ ਵੈਸਟਰਨ ਕੰਟਰੀਜ਼ ਦੇ ਖਿਲਾਫ ਜਿਹੜਾ ਲਗਾਤਾਰ ਵਾਰ ਦੇ ਵਿੱਚ ਨੇ, ਜਾਂ ਉਹਨਾਂ ਦਾ ਵੀ ਕਹਿਣਾ ਕਿ ਅਸੀਂ ਗਾਜ਼ਾ ਦਾ ਗਾਜ਼ਾ ਦੇ ਜਿਹੜਾ hamas ਦੀ ਵਾਰ ਦੇ ਇਹਨਾਂ ਦੇ ਸਾਥੀ ਆ। ਤੇ ਇਹ ਇਹ ਤਿੰਨਾਂ ਨੂੰ ਜਿਹੜਾ ਸਮਰਥਨ ਕਰਦਾ, ਸਪੋਰਟ ਕਰਦਾ ਈਰਾਨ, ਜਿਹੜਾ ਈਰਾਨ ਐਜ਼ ਅ ਕੰਟਰੀ। ਸੋ ਇਹ ਜਿਹੜੀ ਆ hezbollah ਆ, ਇਹ ਲਗਾਤਾਰ ਸੱਤ ਅਕਤੂਬਰ ਤੋਂ ਬਾਅਦ ਇਹ ਕਹਿ ਰਹੀ ਸੀ ਕਿ ਅਸੀਂ hamas ਦੇ ਨਾਲ ਆ, ਤੇ ਇਹਨਾਂ ਦੀ ਥੋੜੀਆਂ ਬਹੁਤੀਆਂ ਇਹਨਾਂ ਦੀਆਂ ਝੜਪਾਂ ਵੀ ਹੁੰਦੀਆਂ ਰਹੀਆਂ Israel ਦੇ ਨਾਲ। ਕਦੀ ਇਹਨਾਂ ਨੇ Israel ਦੇ ਇਲਾਕਿਆਂ 'ਚ ਅਟੈਕ ਕਰਤਾ, ਕਦੀ Israel ਵਾਲਿਆਂ ਨੇ hezbollah ਦੇ ਉੱਤੇ ਅਟੈਕ ਕਰਤਾ। ਬੀਤੇ ਦਿਨੀ ਵੀ ਇਹਨਾਂ ਨੇ ਜਦੋਂ ਜਿਹੜਾ ਇਹਨਾਂ ਦਾ hamas ਦਾ ਇੱਕ ਵੱਡਾ ਲੀਡਰ ਇਸਮਾਇਲ ਹਾਨੀਆ ਜਿਹੜਾ ਈਰਾਨ ਦੇ ਅੰਦਰ ਮਾਰਿਆ ਗਿਆ, ਉਸੇ ਸਮੇਂ ਇਹਨਾਂ ਨੇ ਇੱਕ ਜਿਹੜਾ Israel ਨੇ ਇਹਨਾਂ ਦਾ hezbollah ਦਾ ਵੀ ਇੱਕ ਵੱਡਾ ਅਫੀਸ਼ੀਅਲ ਮਾਰਿਆ ਸੀਗਾ ਇਹਨਾਂ ਦੀ ਰਾਜਧਾਨੀ ਬੇਰੂਤ ਦੇ ਅੰਦਰ ਹੀ, ਜਿਹੜੀ ਲੈਬਨਨ ਦੀ ਰਾਜਧਾਨੀ ਆ। ਹੁਣ ਲੈਬਨਨ ਦੇ ਅੰਦਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਦੋ ਐਂਟੀਟੀਜ਼ ਨੇ, ਇੱਕ ਤਾਂ ਲੈਬਨਨ ਇੱਕ ਕੰਟਰੀ, ਉਹਦੀ ਆਪਣੀ establishment, military establishment, security forces, ਤੇ ਇੱਕ ਦੂਜੇ ਪਾਸੇ ਉਹਨਾਂ ਦੇ ਕੋਲ ਹੈਗੀ ਆ hezbollah, ਜਿਹੜੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਮੌਜੂਦ ਆ। ਸੋ ਇਹਨਾਂ ਦੀ ਜਿਹੜੀ ਆ hezbollah ਦੀ ਤੇ Israel ਦੀ ਜਿਹੜੀ ਵਾਰ ਚੱਲ ਹੀ ਰਹੀ ਸੀਗੀ, ਥੋੜ੍ਹੀ ਬਾਹਲੀ ਇੱਕ ਦੂਸਰੇ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀਗੇ, ਤਾਂ ਜਦੇ ਜਿਹੜੀ ਆ ਇਹ ਖਬਰ ਆਉਂਦੀ ਆ ਜਿਹੜਾ ਮੰਗਲਵਾਰ ਦੁਪਹਿਰ ਨੂੰ ਕਿ hezbollah ਦੇ ਕਈ ਜਿਹੜੇ ਆ ਲੋਕ ਨੇ, ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਪੇਜਰ ਜਿਹੜੇ ਆ ਉਹ ਫਟਣੇ ਸ਼ੁਰੂ ਹੋ ਗਏ ਨੇ। ਹੁਣ ਪਹਿਲਾਂ ਤਾਂ ਬੰਦਾ ਸੋਚਦਾ ਕਿ ਮੋਬਾਈਲ ਫੋਨ ਦੇ ਜ਼ਮਾਨੇ ਦੇ ਵਿੱਚ, ਸਮਾਰਟ ਫੋਨ ਦੇ ਜ਼ਮਾਨੇ ਦੇ ਵਿੱਚ ਜਿਹੜਾ ਉਹ ਪੇਜਰ ਕਿਉਂ ਵਰਤ ਰਹੇ ਨੇ। ਇਹਦਾ ਜਿਹੜਾ ਜਵਾਬ ਵੀ ਇਸੇ ਸਵਾਲ ਦੇ ਵਿੱਚ ਹੀ ਪਿਆ ਕਿ ਜਿਹੜਾ ਜ਼ਮਾਨਾ ਆ ਇਹ ਸਮਾਰਟਫੋਨ ਦਾ ਜਾਂ ਮੋਬਾਈਲ ਫੋਨਾਂ ਦਾ ਆ ਜ਼ਰੂਰ ਗਿਆ, ਪਰ ਇਹਦੇ ਨਾਲ ਜਿਹੜਾ ਚੀਜ਼ਾਂ ਟਰੈਕ ਹੋਣੀਆਂ ਵੀ ਬਹੁਤ ਈਜ਼ੀ ਹੋ ਗਈਆਂ। ਹਰ ਟਾਈਮ ਜਿਹੜਾ ਤੁਹਾਡਾ ਜਿਹੜਾ ਜਿਹੜੀ ਵੀ ਚੀਜ਼ ਇੰਟਰਨੈਟ ਦੇ ਨਾਲ ਜੁੜੀ ਹੋਆ, ਉਹਦੇ ਬਾਬਤ ਜਿਹੜੀ ਆ ਜਾਣਕਾਰੀ ਰੱਖੀ ਜਾ ਸਕਦੀ ਆ, ਉਹਨੂੰ ਹੈਕ ਜਾਂ ਟਰੈਕ ਕੀਤਾ ਜਾ ਸਕਦਾ। ਸੋ ਆਪਣੀ ਸੁਰੱਖਿਆ ਦੇ ਲਈ ਹੀ ਇਹਨਾਂ ਨੇ ਜਿਹੜਾ hezbollah ਨੇ ਇਹਨਾਂ ਨੇ ਪੇਜਰਸ ਦਾ ਜਿਹੜਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਤੇ ਇੱਕ ਵੱਡੇ ਲੋਟ ਦੇ ਵਿੱਚ ਇਹਨਾਂ ਨੇ ਜਿਹੜਾ ਤਾਜ਼ਾ ਇਹਨਾਂ ਦੇ ਕੋਲ ਕੋਈ ਸਾਲ ਡੇਢ ਸਾਲ ਪਹਿਲਾਂ ਜਾਂ ਇਹ ਕੁਝ ਸਮਾਂ ਪਹਿਲਾਂ ਕਹਿ ਲਓ ਕਿ ਇਹਨਾਂ ਦੇ ਕੋਲ ਇਹ ਵੱਡੀ ਗਿਣਤੀ ਦੇ ਵਿੱਚ ਪੇਜਰਸ ਜਿਹੜੇ ਆ ਆਏ ਆ, ਤੇ ਉਹ ਪੇਜਰਸ ਦੇ ਵਿੱਚ ਜਿਹੜਾ ਇਹ ਅਟੈਕ ਹੋਏ ਨੇ, ਵਰਤੇ ਤਾਂ ਇਹਨਾਂ ਦੇ ਵੱਲੋਂ ਇਸ ਕਰਕੇ ਜਾ ਰਹੇ ਸੀਗੇ ਕਿ ਸਾਡੀ ਜਿਹੜਾ ਕਿਸੇ ਨੂੰ ਪਤਾ ਨਾ ਲੱਗ ਸਕੇ, ਪਰ ਹੁਣ ਲੱਗਦਾ ਇਦਾਂ ਕਿ ਇਹਨਾਂ ਨੂੰ ਪਹਿਲਾਂ ਤੋਂ ਹੀ ਇਹਨਾਂ ਦੇ ਬਾਬਤ ਜਿਹੜਾ ਪਤਾ ਸੀਗਾ। ਹਾਲਾਂਕਿ Israel ਨੇ ਇਹਨੂੰ ਐਕਸੈਪਟ ਜਾਂ ਡਿਨਾਈ ਨਹੀਂ ਕੀਤਾ, ਪਰ ਜਿਹੜਾ hezbollah ਨੇ ਜਾਂ ਜਿਹੜਾ ਲੈਬਨਾਨ ਦੇ ਵੱਲੋਂ ਕਿਹਾ ਜਾ ਰਿਹਾ ਕਿ Israel ਦਾ ਕਾਰਾ ਇਹ, ਮੋਸਾਦ ਦੇ ਉੱਤੇ ਜਿਹੜੀਆਂ ਉਂਗਲਾਂ ਚੱਕੀਆਂ ਜਾ ਰਹੀਆਂ ਨੇ। ਮੋਸਾਦ ਇੱਕ ਦੁਨੀਆ ਦੀ ਐਸੀ ਸਪਾਈ ਏਜੰਸੀ ਆ ਜਿਹੜੀ ਕਿ ਕਾਫੀ ਜ਼ਿਆਦਾ ਮਸ਼ਹੂਰ ਆ ਇਸ ਤਰੀਕੇ ਦੇ ਜਿਹੜੇ ਆ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਆਪਰੇਸ਼ਨ ਕਰਨ ਦੇ ਲਈ, ਤੇ ਉਹਨਾਂ ਤੇ ਕਾਫੀ ਜ਼ਿਆਦਾ ਉਹਨਾਂ ਨੂੰ ਕ੍ਰਿਟਿਸਿਜ਼ਮ ਵੀ ਉਹਨਾਂ ਦਾ ਹੋਇਆ ਸੀ ਜਦੋਂ ਜਿਹੜਾ ਸੱਤ ਅਕਤੂਬਰ ਨੂੰ ਹਮਲਾ ਹੁੰਦਾ, ਕਿ ਲੋਕਾਂ ਨੇ ਕਿਹਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਤਾਂ ਜਿਹੜਾ ਮੋਸਾਦ ਨੂੰ ਅਟੈਕ ਕਰਨੇ ਆਉਂਦੇ ਆ, ਪਰ ਆਪਣੇ ਮੁਲਕ ਦੇ ਵਿੱਚ ਕੀ ਚੱਲ ਰਿਹਾ ਉਹ ਇਹਨਾਂ ਨੂੰ ਪਤਾ ਨਹੀਂ ਲੱਗਾ। ਜਦੋਂ hamas ਨੇ ਤੇ ਜਿਹੜਾ hamas ਦੇ ਨਾਲ ਇੱਕ ਹੋਰ ਜਥੇਬੰਦੀ ਸੀਗੀ, ਉਹਨਾਂ ਨੇ ਜਿਹੜਾ ਜਾ ਕੇ ਇਹਨਾਂ ਤੇ ਅਟੈਕ ਕੀਤਾ Israel ਦੇ ਉੱਤੇ। ਸੋ ਹੁਣ ਤੱਕ ਦੀ ਜਿਹੜੀ ਸਥਿਤੀ ਆ ਜੀ ਇਹਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ ਪਹਿਲਾਂ ਮੰਗਲਵਾਰ ਵਾਲੇ ਦਿਨ ਜਿਹੜਾ ਜਿਹੜਾ ਪੇਜਰਸ ਦੇ ਵਿੱਚ ਅਟੈਕ ਹੁੰਦੇ ਆ, ਉਹਦੇ ਵਿੱਚ ਨੀਅਰਲੀ ਤਿੰਨ ਹਜ਼ਾਰ ਲੋਕ ਫੱਟੜ ਹੋਏ ਨੇ ਤੇ ਇਹਨਾਂ ਦੇ ਵਿੱਚੋਂ ਤਿੰਨ ਹਜ਼ਾਰ ਦੇ ਵਿੱਚੋਂ ਦੋ ਸੌ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਤੇ ਬਾਰਾਂ ਲੋਕਾਂ ਦੀ ਮੌਤ ਹੋਈ ਆ। ਇਹਨਾਂ ਦੇ ਵਿੱਚ ਜਿਹੜਾ ਇੱਕ hezbollah ਦੇ ਮੈਂਬਰ ਦੀ ਇੱਕ ਛੋਟੀ ਲੜਕੀ ਵੀ ਸ਼ਾਮਲ ਆ ਜਿਹਦੀ ਮੌਤ ਹੋਈ ਆ। ਫਿਰ ਬੁੱਧਵਾਰ ਵਾਲੇ ਦਿਨ ਫਿਰ ਅਟੈਕ ਹੁੰਦੇ ਨੇ। ਇਹ ਅਟੈਕ ਪੇਜਰਸ ਦੇ ਵਿੱਚ ਨਹੀਂ ਹੁੰਦੇ, ਇਹ ਅਟੈਕ ਇਹ ਇਹ ਧਮਾਕੇ ਕਹਿ ਲਓ, ਇਹ ਧਮਾਕੇ ਜਿਹੜੇ ਹੁੰਦੇ ਨੇ ਇਹ ਹੁੰਦੇ ਨੇ ਵਾਕੀ ਟਾਕੀਜ਼ ਦੇ ਵਿੱਚ, ਕਿ ਪਹਿਲਾਂ ਪੇਜਰ ਫਟੇ ਤੇ ਫਿਰ ਦੂਸਰੇ ਦਿਨ ਜਿਹੜੀਆਂ ਵਾਕੀ ਟਾਕੀ ਸੈੱਟ ਸੀਗੇ ਉਹ ਜਿਹੜੇ ਫਟ ਗਏ, ਤੇ ਇਹਨਾਂ ਦੇ ਵਿੱਚ ਵੀਹ ਲੋਕ ਮਾਰੇ ਗਏ ਨੇ ਤੇ ਸਾਢੇ ਚਾਰ ਸੌ ਇਹਦੇ ਵਿੱਚ ਫੱਟੜ ਹੋਏ ਨੇ ਪੂਰੇ ਲੈਬਨਾਨ ਦੇ ਅੰਦਰ। ਇਹ ਇਹ ਬੁੱਧਵਾਰ ਦੀ ਗੱਲ ਆ। ਸੋ ਆਲ ਟੂਗੇਦਰ ਕੁੱਲ ਮਿਲਾ ਕੇ ਤੁਸੀਂ ਦੇਖ ਲਓ ਜੀ, ਤਿੰਨ ਹਜ਼ਾਰ ਤੋਂ ਜ਼ਿਆਦਾ ਜ਼ਖਮੀ ਨੇ ਤੇ ਮਾਰੇ ਜਾਣ ਵਾਲਿਆਂ ਦੀ ਗਿਣਤੀ ਤੀਹ ਨੂੰ ਪਾਰ ਕਰ ਗਈ ਹੈ, ਨੀਅਰਲੀ ਬੱਤੀ ਲੋਕਾਂ ਦੇ ਮਾਰੇ ਜਾਣ ਦੀ ਖਬਰ ਆ।
ਜਿਹੜੇ Israel ਦੇ ਡਿਫੈਂਸ ਮਿਨਿਸਟਰ ਨੇ ਯੋਆਵ ਗਾਲਾਂਟ, ਉਹਨਾਂ ਨੇ ਕਿਹਾ ਕਿ ਜੰਗ ਦੇ ਵਿੱਚ ਇੱਕ ਨਵਾਂ ਫੇਜ਼ ਸ਼ੁਰੂ ਹੋ ਗਿਆ, ਕਿ ਜੰਗ ਦਾ ਇੱਕ ਨਵੇਂ ਦੌਰ ਦੀ ਜਿਹੜੀ ਆ ਸ਼ੁਰੂਆਤ ਹੋ ਗਈ ਆ। ਤੇ ਜਿਹੜੇ ਇਹਨਾਂ ਦੇ ਨੇ hezbollah ਦੇ ਜਿਹੜੇ ਮੁਖੀ ਨੇ ਹਸਨ ਨਸਰੱਲਾ, ਉਹਨਾਂ ਨੇ ਜਦੋਂ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਇਹ ਤੋਂ ਤਿੰਨ ਚਾਰ ਘੰਟੇ ਬਾਅਦ ਉਹਨਾਂ ਨੇ ਸਪੀਚ ਕਰਨੀ ਆ, ਉਹਨਾਂ ਨੇ ਆਪਣੇ ਲੋਕਾਂ ਦੇ ਰੂਬਰੂ ਹੋਣਾ ਤੇ ਉਹ ਦੇਖਦੇ ਆ ਇਹਦੇ ਬਾਬਤ ਕੀ ਕਹਿੰਦੇ ਆ ਕਿ ਹੁਣ ਉਹਨਾਂ ਨੇ ਵਾਰ ਨੂੰ ਕਿੱਧਰ ਨੂੰ ਲੈ ਕੇ ਜਾਣਾ। ਤਨਕੀਦ ਬਹੁਤ ਕੀਤੀ ਜਾ ਰਹੀ ਆ Israel ਦੇ ਉੱਤੇ ਲੈਬਨਾਨ ਦੇ ਜਿਹੜੇ ਆ, ਇੱਕ ਤਾਂ hezbollah ਵਾਲੇ ਬੋਲ ਰਹੇ ਨੇ ਕਿ ਦੇਖੋ ਜਿਹੜਾ Israel ਨੇ ਅਟੈਕ ਕੀਤਾ ਸਾਡੇ ਉੱਤੇ, ਤੇ ਜਿਹੜੇ ਲੈਬਨਾਨ ਵਾਲੇ ਆ ਉਹ ਵੀ ਕਹਿ ਰਹੇ ਨੇ ਕਿ ਦੇਖੋ ਜੀ ਇਹਨਾਂ ਨੇ ਸਿਵਿਲੀਅਨਸ ਦੇ ਉੱਤੇ ਵੀ ਅਟੈਕ ਕੀਤਾ, ਸਿਵਿਲੀਅਨ ਜਗ੍ਹਾਵਾਂ ਦੇ ਉੱਤੇ ਜਿਹੜੇ ਪੇਜਰ ਫਟੇ ਨੇ, ਕਿਉਂਕਿ ਉਹ ਤਾਂ ਹੁਣ ਫਟ ਗਏ। ਉਹ ਹੁਣ ਇਹ ਹਜੇ ਤੱਕ ਜੀ ਸਮਝ ਨਹੀਂ ਆ ਰਹੀ ਹੈ। ਪਹਿਲਾਂ ਸਾਰੀ ਦੁਨੀਆ ਦਾ ਮੀਡੀਆ ਪਹੁੰਚ ਗਿਆ ਤਾਈਵਾਨ, ਤਾਈਵਾਨ ਦੀ ਰਾਜਧਾਨੀ ਦੇ ਨਜ਼ਦੀਕ ਇੱਕ ਜਿੱਥੇ ਜਿੱਥੇ ਜਿੱਥੋਂ ਦੇ ਪੇਜਰ ਬਣੇ ਹੋਏ ਸੀਗੇ, ਤੇ ਉਹਨਾਂ ਨੇ ਫਿਰ ਕਿਹਾ ਕਿ ਨਹੀਂ ਅਸੀਂ ਨਹੀਂ ਇਹ ਬਣਾਏ, ਸਾਡੀ ਕੰਪਨੀ ਨੇ ਜਿਹੜਾ ਇਹ ਗਾਂਹ ਦੇ ਦਿੱਤਾ ਸੀਗਾ ਠੇਕਾ ਜਿਹੜਾ ਯੂਰਪ ਦੇ ਵਿੱਚ ਹੰਗਰੀ ਦੇ ਵਿੱਚ ਇੱਕ ਜਿਹੜਾ ਕੰਪਨੀ ਆ ਵੀ ਉਹਨਾਂ ਨੇ ਇਹ ਬਣਾਏ ਆ। ਤੇ ਉਹ ਤੋਂ ਹਜੇ ਤੱਕ ਕੋਈ ਸਪਸ਼ਟ ਜਿਹੜਾ ਇਸ ਸਮੇਂ ਤੱਕ ਕੋਈ ਬਹੁਤ ਜ਼ਿਆਦਾ ਸਪਸ਼ਟਤਾ ਦੇ ਨਾਲ ਇਹ ਜਾਣਕਾਰੀ ਸਾਹਮਣੇ ਨਹੀਂ ਕਿ ਕੀ ਇਹਨਾਂ ਦੇ ਵਿੱਚ ਬਲਾਸਟ ਕਿੱਦਾਂ ਹੋਇਆ, ਇਹ ਜਦੋਂ ਇਹਨਾਂ ਨੂੰ ਜਦੋਂ ਇਹਨਾਂ ਦੀ ਪ੍ਰੋਡਕਸ਼ਨ ਹੋਈ ਆ, ਜਦੋਂ ਤਿਆਰ ਹੋਇਆ, ਕਿ ਉਦੋਂ ਹੀ ਇਹਨਾਂ ਦੇ ਵਿੱਚ ਕੁਝ ਫਿਕਸ ਕਰ ਦਿੱਤਾ ਗਿਆ ਸੀਗਾ, ਤੇ ਤੇ ਇਹਨਾਂ ਨੂੰ ਜਿਹੜਾ ਬਲਾਸਟ ਕਰਨ ਲਈ ਕਿਹੜੀ ਚੀਜ਼ ਵਰਤੀ ਗਈ ਆ। ਦੂਸਰੀ ਹਜੇ ਤੱਕ ਇਹ ਵੀ ਸਪਸ਼ਟ ਨਹੀਂ ਕਿ ਕੀ Israel ਨੇ ਹੀ ਇਹ, ਆਬਵੀਅਸਲੀ ਚਲੋ ਇਲਜ਼ਾਮ ਤਾਂ Israel ਤੇ ਲਗਾਏ ਜਾ ਰਹੇ ਨੇ ਪਰ ਉਹਨਾਂ ਦੇ ਵੱਲੋਂ ਐਕਸੈਪਟ ਨਹੀਂ ਕੀਤਾ ਗਿਆ। ਪਰ ਦੂਜੀ ਇਹ ਵੀ ਗੱਲ ਨਾਲ ਹੀ ਸਾਹਮਣੇ ਆ ਰਹੀ ਆ ਕਿ ਜੇਕਰ ਉਹਨਾਂ ਦੇ ਕੋਲੇ ਜਾਣਕਾਰੀਆਂ ਸੀਗੀਆਂ ਵੀ ਇਹ ਪੇਜਰ ਜਿਹੜੇ ਕਿਹੜੇ ਕਿਹੜੇ ਬੰਦੇ ਕੋਲੇ ਆ, ਕਿੱਥੇ ਆ, ਤਾਂ ਉਹਨਾਂ ਨੇ ਇਹਨਾਂ ਨੂੰ ਉਡਾਇਆ ਕਿਉਂ? ਵੀ ਇਹਦੇ ਬਾਬਤ ਇਹ ਵੀ ਆ ਕਿ ਸ਼ਾਇਦ ਹੋ ਸਕਦਾ ਕਿ ਜਿਹੜੇ ਆ hezbollah ਦੇ ਲੋਕ ਨੇ ਉਹਨਾਂ ਨੂੰ ਸ਼ੱਕ ਪੈਣੀ ਸ਼ੁਰੂ ਹੋ ਗਈ ਹੋਵੇ ਕਿ ਜਿਹੜਾ ਸਾਡੇ ਪੇਜਸ ਦੇ ਵਿੱਚ ਜਿਹੜੀ ਆ ਕੁਝ ਗਲਤ ਆ, ਵੀ ਜਾਂ ਸਾਨੂੰ ਕਿਤੇ ਇਹਨਾਂ ਦੀ ਇਹਨਾਂ ਦੇ ਚੱਲਦਿਆਂ ਟਰੇਸ ਟਰੂਸ ਤਾਂ ਨਹੀਂ ਕੀਤਾ ਜਾ ਰਿਹਾ, ਵੀ ਉਹਨਾਂ ਨੂੰ ਸ਼ੱਕ ਪੈਣੀ ਸ਼ੁਰੂ ਹੋ ਗਈ। ਇਸ ਕਰਕੇ ਨਾਓ ਔਰ ਨੈਵਰ ਵਾਲੀ ਗੱਲ ਹੋ ਗਈ ਕਿ ਇਹਨਾਂ ਦੀ ਵਰਤੋਂ ਕਰੋ, ਤੇ ਉਹਨਾਂ ਨੂੰ ਜਿਹੜਾ ਬਲਾਸਟ ਕਰਕੇ ਉਹ ਜਿਹੜੇ ਆ ਉਹਨਾਂ ਨੂੰ ਪੇਜਸ ਨੂੰ ਜਿਹੜਾ ਉਡਾ ਦਿੱਤਾ ਗਿਆ। ਤਾਂ ਦੂਜੇ ਦਿਨ ਵਾਕੀ ਟੋਕੀ ਦਾ ਵੀ ਇਹ ਹਾਲ ਬਣਿਆ। ਹੁਣ ਇਹਦੇ ਤੋਂ ਕਈ ਗੱਲਾਂ ਨੇ, ਇਹਦੇ ਤੋਂ ਇੱਕ ਤਾਂ ਇਹ ਕਲੀਅਰ ਹੋ ਜਾਣਾ, ਹੁਣ ਆਬਵੀਅਸਲੀ ਜਿਹੜੀਆਂ ਚਾਹੇ ਮੋਸਾਦ ਵਾਲੇ ਨੇ ਜਾਂ Israel ਵਾਲੇ ਨੇ ਉਹ ਨਜ਼ਰ ਰੱਖਣਗੇ ਕਿ ਕਿਹੜੇ ਕਿਹੜੇ ਲੋਕ ਹਸਪੀਟਲ ਗਏ ਨੇ, ਕਿਹੜੇ ਕਿਹੜੇ ਲੋਕ ਇੰਜਰਡ ਹੋਏ ਨੇ, that means ਕਿ ਉਹਨਾਂ ਦਾ ਸੰਬੰਧ ਆ ਕਿਸੇ ਨਾ ਕਿਸੇ ਤਰੀਕੇ ਨਾਲ hezbollah ਦੇ ਨਾਲ। ਇਹਦੇ ਵਿੱਚ ਇੱਕ ਜਿਹੜੇ ਆ ਈਰਾਨ ਦੇ ਇੱਕ ਅਫੀਸ਼ੀਅਲ ਵੀ ਜਿਹੜੇ ਆ ਇਹਦੇ ਵਿੱਚ ਫੱਟੜ ਹੋਏ ਨੇ, that means ਕਿ ਉਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ, ਵੈਸੇ ਤਾਂ ਸਿੱਧੇ ਸਿੱਧੇ ਰੂਪ ਸਿੱਧੇ ਰੂਪ ਦੇ ਵਿੱਚ ਹੀ ਜਿਹੜਾ ਈਰਾਨ ਆ ਉਹ hezbollah ਦਾ ਸਮਰਥਨ ਕਰਦਾ ਹੀ ਹੈ, ਪਰ ਉਹ ਵੀ ਇੱਕ ਜਿਹੜਾ ਜਿਹੜੇ ਇਹਦੇ ਵਿੱਚ ਫੱਟੜ ਹੋਏ ਨੇ। ਇਹਦੇ ਨਾਲ ਨਾਲ ਹੁਣ ਜਿਹੜਾ ਇਹ ਵੀ ਦੇਖੇਗਾ ਈਰਾਨ ਕਿ ਕਿਹਨੇ ਕਿਹਨੇ ਜਿਹੜਾ ਹਸਪੀਟਲ ਕਿੱਦਾਂ ਗਿਆ ਤੇ ਉਹ ਕੌਣ ਕੌਣ ਫੱਟੜ ਹੋਇਆ, ਤੇ ਉਹਦੇ ਤੇ ਵੀ ਉਹ ਨਿਗਾਹ ਬਣਾ ਕੇ ਰੱਖੇਗਾ, ਨਾਲ ਦੀ ਨਾਲ ਉਹਨਾਂ ਨੂੰ ਪਤਾ ਲੱਗੇਗਾ। ਪਰ ਇੱਕ ਬਹੁਤ ਵੱਡਾ ਕਹਿ ਲਓ ਕਿ ਅਟੈਕ ਆ ਜਿਹੜਾ hezbollah ਦੇ ਉੱਤੇ, ਇਹਨੂੰ ਹੁਣ ਹਸਨ ਨਸਰੁੱਲਾ ਕਿਸ ਤਰੀਕੇ ਨਾਲ ਲੈਂਦੇ ਨੇ ਇਹ ਆਪਾਂ ਵੇਖਦੇ ਹਾਂ।
ਤੇ ਪਰ ਇੱਕ ਜਿਹੜਾ ਉਹਨਾਂ ਨੇ ਜਿਹੜਾ ਇਹ ਦੱਸਿਆ, ਕਹਿ ਲਓ ਕਿ ਉਹਨਾਂ ਨੇ ਇਹ ਦੱਸਿਆ Israel ਨੇ ਕਿ ਭਾਈ ਅਸੀਂ ਤੁਹਾਡੇ, ਜਿੱਦਾਂ ਆਪਣੇ ਇੰਡੀਆ ਦੇ ਵਿੱਚੋਂ ਕਹਿੰਦੇ ਹੁੰਦੇ ਨੇ ਵੀ ਘਰ ਮੇ ਘੁਸ ਕਰ ਮਾਰਾ, ਵੀ ਘਰ ਦੇ ਵਿੱਚ ਆ ਕੇ ਤੁਹਾਨੂੰ ਸਾਨੂੰ ਪਤਾ ਕਿ ਤੁਸੀਂ ਕਿੱਥੇ ਬੈਠੇ ਹੋ ਤਾਂ ਤੁਸੀਂ ਕੀ ਕਰ ਰਹੇ ਹੋ ਜਾਂ ਤੁਸੀਂ ਕਿਹਦੇ ਨਾਲ ਤੁਹਾਡੀ ਗੱਲਬਾਤ ਹੋ ਰਹੀ ਆ, ਕਿੱਥੇ ਨੂੰ ਤੁਸੀਂ ਜਾ ਰਹੇ ਹੋ, ਸਾਨੂੰ ਸਾਰੀਆਂ ਜਾਣਕਾਰੀਆਂ ਨੇ ਤੇ ਅਸੀਂ ਇਸ ਤਰੀਕੇ ਨਾਲ ਵੀ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚ ਕਰ ਸਕਦੇ ਹਾਂ। ਪਹਿਲਾਂ ਹੀ ਸਾਰੀ ਦੁਨੀਆ ਚੌਂਕ ਗਈ ਸੀ ਜਦੋਂ ਇਸਮਾਇਲ ਹਾਨੀਆ ਜਿਹੜਾ ਈਰਾਨ, ਜਿਹੜਾ ਕਿ ਹੁਣ ਦੇਖੋ ਈਰਾਨ ਐਜ਼ ਅ ਕੰਟਰੀ ਇਹਨਾਂ ਨੂੰ ਸਪੋਰਟ ਕਰ ਰਿਹਾ ਤੇ ਈਰਾਨ ਆਪਣੇ ਆਪ ਨੂੰ ਇਸ ਸਮੇਂ ਮੁਸਲਿਮ ਵਰਲਡ ਦਾ ਲੀਡਰ ਦੇ ਤੌਰ ਤੇ ਦਿਖਾਲਣ ਦੀ ਕੋਸ਼ਿਸ਼ ਕਰ ਰਿਹਾ, ਤੇ ਈਰਾਨ ਦੇ ਘਰ ਦੇ ਵਿੱਚ, ਈਰਾਨ ਦੀ ਰਾਜਧਾਨੀ ਦੇ ਵਿੱਚ ਉਹਨਾਂ ਦੇ ਪ੍ਰੈਜ਼ੀਡੈਂਟ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਆਏ ਲੀਡਰ ਨੂੰ ਉਡਾ ਦਿੱਤਾ ਗਿਆ, ਇਸਮਾਇਲ ਹਾਨੀਆ ਨੂੰ। ਤੇ ਉਦੋਂ ਹੀ ਇਹਨਾਂ ਦੀ ਕਾਫੀ ਕਹਿ ਲਓ ਕਿ ਇਹਨਾਂ ਦੇ ਲਈ ਸ਼ਰਮਿੰਦਗੀ ਸਾਬਤ ਹੋਈ ਸੀ। ਹੁਣ ਵੀ ਇਹਨਾਂ ਦੇ ਲਈ ਜਿਹੜਾ ਆਹ ਸਾਰਾ ਜੋ ਕੁਝ ਵੀ ਹੋਇਆ, ਇਹ hezbollah ਦੇ ਲਈ ਇੱਕ ਸ਼ਰਮਿੰਦਗੀ ਦਾ ਕਾਰਨ ਬਣਿਆ ਕਿ ਤੁਹਾਡੇ ਤੋਂ ਆਪਣੀ ਸਿਕਿਉਰਿਟੀ ਨਹੀਂ ਸਾਂਭੀ ਜਾ ਰਹੀ ਤੇ ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਹੋ। ਸੋ ਇਸ ਕਰਕੇ ਇਹ ਜੇ ਇਹ ਜਿਹੜਾ ਯੋਆਵ ਗਲਾਂਟ ਆ, ਜਿਹੜੇ Israel ਦੇ ਮਿਨਿਸਟਰ ਨੇ, ਇਹਨਾਂ ਨੇ ਕਿਹਾ ਕਿ ਨਵਾਂ ਫੇਜ਼ ਜਿਹੜਾ ਸ਼ੁਰੂ ਹੋ ਗਿਆ ਜੰਗ ਦਾ, ਇਹ ਕਿੱਧਰ ਨੂੰ ਨਵਾਂ ਫੇਜ਼ ਜਾਂਦਾ ਇਹ ਵੀ ਬਹੁਤ ਅਹਿਮ ਰਹੇਗਾ ਦੇਖਣ ਦਾ, ਕਿਉਂਕਿ ਜਿਹੜਾ ਅਮਰੀਕਾ ਆ, ਅੱਛਾ ਅਮਰੀਕਾ ਨੇ ਸਿੱਧਾ ਕਹਿ ਦਿੱਤਾ ਜੀ, ਉਹਨਾਂ ਨੇ ਜਿਹੜਾ ਇਜ਼ਰਾ ਆਪਣੇ ਈਰਾਨ ਦੇ ਨਾਲ ਬੈਕ ਚੈਨਲਸ ਦੇ ਜ਼ਰੀਏ ਗੱਲ ਪਹੁੰਚਾਤੀ ਆ ਕਿ ਭਾਈ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਨਾ ਹੀ ਸਾਨੂੰ ਇਹਦੇ ਬਾਬਤ ਕੋਈ ਵੀ ਪਹਿਲਾਂ ਜਾਣਕਾਰੀ ਸੀਗੀ ਇਹਦੇ ਬਾਬਤ, ਕਿਉਂਕਿ ਜਿਹੜੇ ਸੈਕਟਰੀ ਆਫ ਸਟੇਟ ਐਂਟਨੀ ਬਲਿੰਕਨ ਨੇ, ਅਮਰੀਕਾ ਦੇ ਜਿਹੜੇ ਕਹਿ ਲਓ ਕਿ ਵਿਦੇਸ਼ ਮੰਤਰੀ ਨੇ, ਉਹ ਹੁਣ ਮੇਰਾ ਖਿਆਲ ਦਸਵੀਂ ਗਿਆਰ੍ਹਵੀਂ ਵਾਰ ਉਹ ਪਹੁੰਚੇ ਨੇ ਮਿਡਲ ਈਸਟ ਦੇ ਵਿੱਚ। ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਸੀਜ਼ ਫਾਇਰ ਕਰਵਾਉਣ ਦੇ ਲਈ। ਉਹਨਾਂ ਦੀ ਪੂਰੀ ਦੀ ਪੂਰੀ ਕੋਸ਼ਿਸ਼ ਇਹ ਆ ਕਿਉਂਕਿ ਅਮਰੀਕਨ ਇਲੈਕਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਸ਼ੂ ਬਣ ਰਿਹਾ ਜੀ ਇਹ ਜਿਹੜਾ Israel ਤੇ ਗਾਜ਼ਾ ਦਾ ਜਿਹੜਾ ਵਾਰ ਵਾਲਾ ਮਸਲਾ ਆ। ਉਹਨਾਂ ਦੀ ਬਹੁਤ ਵੱਡੀ ਕਹਿ ਲਓ ਕਿ ਉਹਨਾਂ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ ਅਮਰੀਕਾ ਦੇ ਜਿਹੜਾ ਡੈਮੋਕ੍ਰੈਟਿਕ ਕੇਸ ਰਜੀਮ ਦੇ ਵੱਲੋਂ, ਜੋ ਬਾਈਡਨ ਰਜੀਮ ਹੈ ਜਿਹੜਾ, ਵੀ ਐਟਲੀਸਟ ਉਹ ਜਾਂਦੇ ਜਾਂਦੇ ਇਸ ਵਾਰ ਨੂੰ ਖਤਮ ਕਰ ਜਾਣ ਕਿ ਉਹ ਕਹਿ ਸਕਣ ਕਿ ਮੈਂ ਉਸ ਜੰਗ ਨੂੰ ਜਿਹੜੀ ਆ ਖਤਮ ਕਰਤੀ ਸੀਗੀ। ਨਹੀਂ ਤਾਂ ਵਿਰੋਧੀ ਕਹਿ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਅਮਰੀਕਾ ਦੇ ਵਿੱਚ ਵਿਦੇਸ਼ ਨੀਤੀ ਬਹੁਤ ਵੱਡਾ ਜਿਹੜਾ ਵੋਟਾਂ ਦੇ ਵਿੱਚ ਇੱਕ ਮੁੱਦਾ ਰਹਿੰਦੀ ਆ, ਤੇ ਉਹਨਾਂ ਦੇ ਵਿਰੋਧੀ ਕਹਿ ਰਹੇ ਨੇ ਕਿ ਦੇਖੋ ਜੀ, ਇੱਕ ਪਾਸੇ ਤਾਂ ਇਹ ਗੱਲਾਂ ਕਰਦੇ ਨੇ ਕਿ ਅਸੀਂ ਵਰਲਡ ਨੂੰ ਸਿਕਿਉਰ ਸਿਕਿਉਰ ਰੱਖਣਾ, ਦੂਜੇ ਪਾਸੇ ਨਾਲ ਦੀ ਨਾਲ ਇੱਧਰ ਜਿਹੜਾ ਯੂਕਰੇਨ ਰਸ਼ੀਆ ਦੀ ਵਾਰ ਸ਼ੁਰੂ ਹੋ ਗਈ ਇਹਨਾਂ ਦੇ ਕਾਰਜਕਾਲ ਦੇ ਸਮੇਂ, ਤੇ ਨਾਲ ਦੀ ਨਾਲ ਜਿਹੜਾ Israel ਤੇ ਗਾਜ਼ਾ ਵਾਲਾ ਮਸਲਾ ਵੀ ਇਹਨਾਂ ਤੋਂ ਹੱਲ ਨਹੀਂ ਕਰਾ ਹੋਇਆ, ਉਹ ਵੀ ਜਿਹੜੀ ਆ ਇੱਕ ਸਾਲ ਤੋਂ ਲਗਾਤਾਰ ਵਾਰ ਜਿਹੜੀ ਜਾਰੀ ਆ, ਹਜ਼ਾਰਾਂ ਹੀ ਲੋਕਾਂ ਦੀ ਜਾਨਾਂ ਜਿਹੜੀਆਂ ਜਾ ਚੁੱਕੀਆਂ ਨੇ। ਪਰ ਆਹ ਸਭ ਕੁਝ ਹੋਣ ਤੋਂ ਬਾਅਦ ਕੀ ਹੁਣ ਸੀਜ਼ ਫਾਇਰ ਵੱਲ ਨੂੰ ਗੱਲ ਜਾ ਸਕਦੀ ਆ? ਲੈਬਨਾਨ ਜਿਹੜਾ ਕਿ ਇੱਕ ਵੱਡਾ ਪਲੇਅਰ ਆ, hezbollah ਇੱਕ ਵੱਡਾ ਪਲੇਅਰ ਆ ਇਸ ਵਾਰ ਦੇ ਵਿੱਚ, ਕੀ ਉਹ ਸੀਜ਼ ਫਾਇਰ ਵੱਲ ਨੂੰ ਗੱਲ ਲਿਜਾਵੇਗਾ ਜਾਂ ਉਹ ਹੁਣ ਨਸਰੁੱਲਾ ਸਾਹਿਬ ਕੀ ਜਿਹੜਾ ਐਲਾਨ ਕਰ ਦਿੰਦੇ ਨੇ, ਇਹ ਜਿਹੜਾ ਮਹੱਤਵਪੂਰਨ ਰਹੇਗਾ। ਸੋ ਲਗਾਤਾਰ ਤੁਹਾਡੇ ਨਾਲ ਅੰਤਰਰਾਸ਼ਟਰੀ ਮਸਲਿਆਂ ਦੇ ਉੱਤੇ ਤੇ ਨਾਲ ਦੀ ਨਾਲ ਪੰਜਾਬ ਤੇ ਇੰਡੀਆ ਦੇ ਵਿੱਚ ਕੀ ਚੱਲ ਰਿਹਾ ਇਹਦੇ ਉੱਤੇ ਤੁਹਾਡੇ ਨਾਲ ਬਣੇ ਰਵਾਂਗੇ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।